ਬਈ ਅੱਜ ਕੱਲ੍ਹ ਠੱਗੀਆਂ ਬੜੀਆਂ ਹੁੰਦੀਆਂ ਨੇ ਤੇ ਸਾਈਬਰ ਫਰਾਡ ਵੀ ਬੜੇ ਹੁੰਦੇ ਨੇ। OTP ਲੈ ਕੇ ਤੁਹਾਡਾ ਅਕਾਊਂਟ ਖਾਲੀ ਕਰ ਦਿੱਤਾ ਜਾਂਦਾ ਹੈ ਤੇ ਸੇਫਟੀ ਰੱਖਣੀ ਚਾਹੀਦੀ ਹੈ। ਸਾਡੇ ਇੱਕ ਭਾਈ ਸਾਹਿਬ ਰਿਟਾਇਰ ਹੋਏ ਤੇ 25-30 ਲੱਖ ਰੁਪਇਆ ਮਿਲਿਆ ਤੇ ਉਹਨਾਂ ਨੇ ਜੁਆਇੰਟ ਅਕਾਊਂਟ ਖੋਲ੍ਹ ਕੇ ਆਪਦੇ ਅਕਾਊਂਟ 'ਚ ਰੱਖਤਾ। ਹੁਣ ਭਾਈ ਸਾਹਿਬ ਰਿਟਾਇਰ ਸੀ, ਸਵੇਰੇ ਸਵੇਰੇ ਵਾਕ ਕਰਨ ਜਾਂਦੇ ਸਾਡੇ ਵਾਂਗੂ। ਇੱਕ ਦਿਨ ਮੋਬਾਈਲ ਭੁੱਲ ਗਏ। ਜਦੋਂ ਘੰਟੇ ਕੁ ਬਾਅਦ ਵਾਪਸ ਆਏ, ਕਹਿੰਦੇ ਵੀ ਵਾਈਫ ਨੂੰ ਪੁੱਛਿਆ, ਮੇਰਾ ਕੋਈ ਫੋਨ ਤਾਂ ਨਹੀਂ ਆਇਆ? ਕਹਿੰਦੀ ਹਾਂ, ਆਇਆ ਸੀ। ਕਹਿੰਦਾ ਕਿੱਥੋਂ ਆਇਆ ਸੀ? ਕਹਿੰਦੀ ਬੈਂਕ 'ਚੋਂ ਆਇਆ ਸੀ, ਮੈਨੇਜਰ ਆਪ ਗੱਲ ਕਰਦਾ ਸੀ। ਕਹਿੰਦਾ ਕੀ ਬੋਲੇ, ਕੋਈ OTP ਤਾਂ? ਹਾਂ, ਕਹਿੰਦੀ OTP ਆਇਆ, OTP ਮੰਗਿਆ ਉਹਨੇ, ਮੈਨੇਜਰ ਆਪ ਬੋਲ ਰਿਹਾ ਸੀ, ਮੈਂ OTP ਦੇਤਾ। ਉਹ ਤੇਰਾ! ਭਾਈ ਸਾਹਿਬ ਨੇ ਫਟਾਫਟ ਆਪਦਾ ਅਕਾਊਂਟ ਚੈੱਕ ਕੀਤਾ, ਚਲੋ ਸ਼ੁਕਰ ਹੈ ਰੱਬ ਦਾ ਵੀ ਪੈਸੇ ਪੂਸੇ ਅਜੇ ਸਲਾਮਤ ਸੀ। ਤੇ ਉਹਨੇ ਫੇਰ ਪੁੱਛਿਆ ਵੀ ਕੀ ਕਹਿੰਦਾ ਸੀ OTP ਤੇ? ਕਹਿੰਦੀ OTP ਆਇਆ ਸੀ 2080, ਤੇ ਕਿਉਂਕਿ ਆਪਣਾ ਜੁਆਇੰਟ ਅਕਾਊਂਟ ਹੈ, ਮੈਂ 1040 ਦੱਸਤਾ, ਅੱਧਾ ਆਪਦੇ ਵਾਲਾ ਹਿੱਸਾ ਦੱਸਿਆ, ਮੈਂ ਪੂਰਾ ਨਹੀਂ ਦੱਸਿਆ, ਬਸ ਆਹ ਲਓ ਬਚ ਗਿਆ। ਇਹੀਆਂ ਜਿਹੀਆਂ ਗੱਲਾਂ ਨਾਲ ਵੀ ਬਚ ਜਾਂਦੇ ਆ ਪੈਸੇ ਤੇ ਇਗਨੋਰੈਂਸ 'ਚ। ਪਰ ਕਦੇ ਵੀ OTP ਕਿਸੇ ਨੂੰ ਨਾ ਦੱਸੋ, ਪੈਸੇ ਕੱਢੇ ਜਾਣਗੇ, ਅਕਾਊਂਟ ਸਾਫ਼ ਹੋ ਜਾਊਗਾ।